ਜਾਂਦੀ ਤੂੰ।
ਕੀ ਕਰਨਾ ਸੀ, ਮੈਂ ਤਾਂ ਕੰਮ ਕਰਕੇ ਆਈ ਹੈਗੀ, ਉਹ ਅੰਦਰ ਮੋਟੇ ਕੱਪੜਿਆਂ ਦੀ ਤਹਿ ਲਾ ਕੇ ਆਈ ਹਾਂ ਖੇਸ ਦੀ, ਹੋਰ ਕੀ ਕਰਨਾ।
ਚਲ ਉਹ ਤਾਂ ਵਧੀਆ ਕਰਿਆ, ਕੰਮ ਹੀ ਬਾਹਲੇ ਸਾਡੇ ਪਏ ਕਬੀਲਦਾਰੀ ਤੇ ਪੈਸੇ ਪੂਸੇ ਜੇ ਲਿਆਉਣੇ ਸੀ ਆੜਤੀਆਂ ਦੇ ਫੜ ਕੇ,
ਇੱਕ ਆ ਮਾਸੀ ਨੀ ਫੋਨ ਲਾਉਣੋਂ ਹਟਦੀ ਗੀ।
ਤੇ ਇਹਦੇ ਵੀ ਦੇਣੇ ਆ ਆਪਾਂ ਯਾਰ।
ਹੋਰ ਫੋਨ ਤੇ ਫੋਨ ਲਾਈ ਜਾਂਦੀ ਰਹਿੰਦੀ ਹੈ, ਕਹਿੰਦੀ ਪੈਸੇ ਭੇਜੋ ਪੈਸੇ ਭੇਜੋ, ਹੁਣ ਵੀ ਅਸੀਂ ਦੱਸ ਤੈਨੂੰ ਕਿੱਥੋਂ ਗੂਗਲ ਪੇ ਕਰਾ ਦਈਏ।
ਇਹਨੂੰ ਉਹ ਚੱਲ ਹੁਣ ਤਾਂ ਝੋਨਾ ਵਿਕ ਗਿਆ, ਜਿੰਨੇ ਕੁ ਦਾ ਵਿਕਿਆ ਉਹਨਾਂ ਤਾਂ ਦੇਣਗੇ ਆੜਤੀ। ਇੱਕ ਨਾ ਉਹ ਦੁੱਧ ਵਾਲਾ ਨਹੀਂ ਹੈਗਾ ਜਿਹੜਾ ਬੱਬੂ, ਉਹਨੂੰ ਖੜਾ ਚਾਰ ਦਿਨ।
ਹੂੰ।
ਕੱਲ ਕਹਿੰਦਾ ਮੈਂ ਦੁੱਧ ਨਹੀਂ ਪਾਉਂਦਾ, ਮੈਂ ਵੀ ਦੁੱਧ ਤਾਂ ਪਾ ਜਾ। ਕੱਲ ਮਸਾਂ ਦੁੱਧ ਪਾਇਆ, ਮੈਂ ਤੈਨੂੰ ਸ਼ਾਮ ਨੂੰ ਰੁਪਈਆ ਤੂੰ। ਆੜਤੀਆ ਕਹਿੰਦਾ ਹੁਣ ਜਿੰਨਾ ਚਿਰ ਕਹਿੰਦਾ ਸੋ ਤੁਹਾਡੇ ਪੈਸੇ ਨਹੀਂ ਆਉਂਦੇ ਜੀਰੀ ਵਿਕੀ ਦੇ, ਉਹਨਾਂ ਚਿਰ ਮੈਂ ਨਹੀਂ ਦਿੰਦਾ ਗਾ। ਉਹ ਦੇਊਗਾ ਆਪਾਂ ਨੂੰ, ਫੇਰ ਉਹ ਪੈਸੇ ਮਿਲਣਗੇ।
ਤੇ ਫਿਰ ਤੁਸੀਂ ਆੜ੍ਹਤੀਏ ਤੋਂ ਫੜ ਲੈਂਦੇ ਦਸ ਪੰਦਰਾਂ ਹਜ਼ਾਰ, ਉਹਦਾ ਤਾਂ ਦੇ ਦਿੰਦੇ, ਉਹ ਵੀ ਵਿਚਾਰਾ ਸਹੀ ਆ ਆਪਦੀ ਜਗ੍ਹਾ ਤੇ।
ਓਏ ਤੂੰ ਆਏਂ ਕਰ, ਤੂੰ ਮੇਰੀ ਗੱਲ ਉਹਨੂੰ ਹੱਥ ਬੰਨ ਕੇ ਚਾਰ ਮਿੰਟ ਖੜਾ, ਚਾਰ ਦਿਨ ਖੜਾ।
ਕਿੰਨੇ ਮਹੀਨੇ ਹੋ ਗਏ ਆਪਾਂ ਨੂੰ ਦੁੱਧ ਲਈ ਜਾਂਦਿਆਂ ਨੂੰ, ਪੈਸੇ ਉਹਨੂੰ ਇੱਕ ਵਾਰ ਨਹੀਂ ਦਿੱਤੇਗੇ।
ਜਿਹੜਾ ਮੇਨ ਗੱਲ ਕੀ ਹੈ ਵੀ ਹੁਣ ਆੜ੍ਹਤੀਆ ਕਹਿੰਦਾ ਤੁਹਾਨੂੰ ਮੈਂ ਇਕੱਠੀ ਪਾਉਂ, ਤੁਹਾਡੇ ਖਾਤੇ 'ਚ ਪਾ ਦੂੰਗਾ ਜਿਹੜੇ ਪੈਸੇ ਆਪਣੇ ਵੱਧਦੇ ਆ, ਪੈਸੇ ਆ ਜਾਣਗੇ। ਚਾਰ ਦਿਨ ਤੱਕ ਖੜਾਉਣਾ ਹੀ ਪਊ ਆਪਾਂ ਨੂੰ ਔਖੇ ਸੌਖੇ।
ਚੱਲ ਕੋਈ ਨਾ, ਉਹ ਤਾਂ ਮੈਂ ਜਦੋਂ ਅੱਜ ਆਇਆ ਦੁੱਧ ਪਾਉਣ ਆਇਆ ਤਾਂ ਹੈ ਨੀਗਾ ਹਜੇ ਤੱਕ, ਤੇ ਉਦੋਂ ਉਹਦੇ ਨਾਲ ਮੈਂ ਗੱਲ ਕਰ ਲੂੰਗੀ। ਪਰ ਮੈਂ ਇਹ ਕਹਿੰਦੀ ਹਾਂ ਤੁਸੀਂ ਆੜ੍ਹਤੀ ਨੂੰ ਕਹੋ ਵੀ ਛੇਤੀ ਤੋਂ ਛੇਤੀ ਪੈਸੇ ਦੇਵੇ, ਘਰੇ ਵੀ ਲੋੜ ਆ।
ਹਾਂ, ਉਹਨੂੰ ਕਹਿੰਦਾ ਚਾਰ ਪੰਜ ਦਿਨ ਕਹਿੰਦੇ ਹੱਥ ਬੰਨ ਕੇ ਸਾਡੇ ਜੀਰੀ ਦੇ ਪੈਸੇ ਆ ਜਾਣਗੇ, ਉਹਦੀ ਪਹਿਲਾਂ ਤੈਨੂੰ ਦੇਵਾਂਗੇ ਭਈ ਅਸੀਂ ਦੁੱਧ ਫੇਰ ਵੀ ਲੈਣਾ ਛੇ ਮਹੀਨੇ। ਹੁਣ ਤਾਂ ਚੱਲ ਇੰਨਾ ਚੰਗਾ ਵੀ ਜਿਹੜਾ ਵਿਚਾਰਾ ਛੇ ਮਹੀਨੇ ਖੜ ਜਾਂਦੇ, ਤਾਂ ਮਹੀਨੇ ਦੇ ਮਹੀਨੇ ਪੈਸੇ ਭਾਲਦੇ ਦੁੱਧ ਦੀ।
ਉਹਦਾ ਗੱਲ ਥੋੜੀ ਸਹੀ ਆ।
ਲੈ ਚਾਹ ਚੂਹ ਬਣਾ ਲਾ, ਵਾਸੀਆਂ ਆਈ ਜਾਂਦੀਆਂ ਤੈਨੂੰ ਵੀ।
ਚੱਲ ਮੈਂ ਚਾਹ ਦੀ ਘੁੱਟ ਬਣਾ ਕੇ ਲਿਆਉਣੀ ਹੈਗੀ, ਤੇ ਜੇ ਕਿਤੋਂ ਹੁੰਦਾ ਹੋਇਆ ਨਾ ਹੱਲ ਪੈਸਿਆਂ ਦਾ ਤਾਂ ਕਰ ਲਿਓ, ਉਹਨੂੰ ਵਿਚਾਰੇ ਨੂੰ ਦੇ ਦਾਂਗੇ।
ਚੱਲ।
ਉਹ ਕਹਿੰਦਾ ਸੀਗਾ, ਕਹਿੰਦਾ ਸਾਡੇ ਨਾ ਵਿਆਹ ਹੈਗਾ ਤੇ ਤਾਂ ਕਰਕੇ ਕਹਿੰਦਾ ਮੈਨੂੰ ਲੋੜ ਆ ਘਰੇ।
ਹਾਂ, ਕਹਿੰਦਾ ਸੀ ਮੇਰੀ ਕੁੜੀ ਦਾ ਵਿਆਹ ਹੈਗਾ, ਉਹਦੀ ਕੁੜੀ ਭੇਜਣੀ ਉਹਨੇ ਕਿਸੇ ਕੋਲ।
ਨਾ ਉਹ ਵਿਆਹਿਆ ਹੋਇਆ?
ਹੋਰ ਉਹਨੂੰ ਤਾਂ ਕੁੜੀ ਦਾ ਵਿਆਹ।
ਮੈਂ ਤਾਂ ਸਮਝੀ ਜਾਂਦੀ ਸੀ ਕਿਤੇ ਕੁਵਾਰਾ ਉਹ।
ਉਹ ਤਾਂ ਇੱਕ ਵਾਰੀ ਤਾਂ ਉਹਦੀ ਕੁੜੀ ਨਿਕਲ ਕੇ ਵਗ ਗਈ, ਤਾਂ ਮੋੜ ਮਾਰ ਕੇ ਲਿਆ ਕੇ ਦੁਬਾਰੇ ਵਿਆਹ ਹੋਊਗਾ ਹੁਣ।
ਪਰ ਲੱਗਦਾ ਤਾਂ ਹੈ ਨਹੀਂਗਾ ਵੀ ਉਹ ਵਿਆਹਿਆ ਹੋਇਆ ਹੈਗਾ, ਜਿਹੜੇ ਹਿਸਾਬ ਨਾਲ ਉਹਦੀ ਉਮਰ ਹੈਗੀ।
ਐਵੇਂ ਲੱਗਦਾ ਆ, ਚਿੱਟੀ ਤਾਂ ਅੱਧੀ ਦਾੜੀ ਹੋਈ ਵੀ ਉਹਦੀ, ਉਮਰ ਤਾਂ ਬਥੇਰੀ, ਐਵੇਂ ਲੱਗਦਾ।
ਚੱਲ ਛੱਡ, ਮੈਂ ਚਾਹ ਬਣਾਉਣੀ ਆ।
ਚੱਲ ਮੈਂ ਆਦਾ ਕੰਮ ਕਰਦਾ, ਤੂੰ ਆਦਾ ਕਰਦਾ, ਉੱਥੇ ਲਿਆਈ ਚਾਹ ਖੋਰਲੀ ਕੋਲ, ਠੀਕ ਹੈ?
ਠੀਕ।
ਮੈਂ ਉਹ ਸੰਨੀ ਜੀ ਚ ਮਾਰਦਾ ਹੱਥ।
ਅੰਦਰ ਹੀ ਹੈ।
ਮੈਂ ਤਾਂ ਅੰਦਰ ਹੀ ਆ ਨਾ, ਤੂੰ ਕਿਵੇਂ ਹੈ ਚੋਰੀਆਂ ਚੋਰੀਆਂ ਜਿਵੇਂ ਛਾਪਾ ਮਾਰਨਾ ਹੁੰਦਾ ਗਾ, ਡਾਕਾ ਮਾਰਨ ਵਾਲਿਆਂ ਵਾਂਗੂ।
ਹੈਗਾ ਟਾਈਮ ਅੱਜ, ਹੈਗਾ ਟਾਈਮ ਅੱਜ।
ਟਾਈਮ ਟੂਮ ਤਾਂ ਕੋਈ ਨਹੀਂ ਹੈਗਾ ਤੇਰਾ, ਲੱਗਦਾ ਨਾ ਪਤੰਦਰ ਉਹ ਘਰੇ ਫਿਰਦਾ ਗਾ, ਤੇ ਮੈਂ ਤਾਂ ਉਹਦੇ ਵਾਸਤੇ ਚਾਹ ਦੀ ਘੁੱਟ ਬਣਾਈ ਜਾਂਦੀ ਸੀ।
ਉਹ ਮੈਂ ਤਾਂ ਉਹ ਮੈਂ ਤਾਂ ਗਲੀ 'ਚ ਤੇਰੇ ਮਾਰਾ ਦੁੱਧ ਪਾਉਣ ਆਉਣਾ ਗਾ।
ਦੁੱਧ ਪਾਉਣ ਤਾਂ ਉਹਨਾਂ ਸੱਚ ਉਹਨੂੰ ਮੈਂ ਪੈਸਿਆਂ ਨੂੰ ਕਿਹਾ ਸੀਗਾ ਅੱਜ, ਉਹ ਕਹਿੰਦਾ ਉਹਨੂੰ ਕਿ ਇੱਕ ਦੋ ਦਿਨ ਰੁਕ ਜਾ।
ਉਹ ਪੈਸੇ ਦੀ ਲੋੜ ਹੀ ਨਹੀਂ, ਦੋ ਮਿੰਟ ਲੱਗਣਗੇ, ਮੇਰੀ ਅੱਗ ਬੁਝਾ ਦੇ ਬਸ।
ਅੱਗ ਤਾਂ ਤੇਰੀ ਮੈਂ ਜੀ ਬੁਝਾਊਂ ਜਿਹੜੀ ਜ਼ਿੰਦਗੀ ਭਰ ਯਾਦ ਰੱਖੇਂਗਾ। ਤੂੰ ਦੁੱਧ ਫੜਾ, ਜੇ ਉਹ ਆ ਗਿਆ ਨਾ ਕਿਤੇ ਐਵੇਂ ਮੈਨੂੰ ਬੋਲੂਗਾ, ਮੈਂ ਦੁੱਧ ਉਹਦੇ ਚ ਕੱਢਦੀ ਆ ਤੇ ਤੈਨੂੰ ਢੋਲੀ ਫੜਾ ਦਿੰਦੀ ਹਾਂ।
ਤੂੰ ਮੇਰੀ ਗੱਲ ਸੁਣ, ਮੈਂ ਕੱਲ ਨੂੰ ਆਉਂਗਾ ਤੇ ਤਿਆਰ ਰਹੀਂ ਉਹਦਾ।
ਕੋਈ ਨਾ, ਮੈਂ ਤੈਨੂੰ ਦੱਸ ਦੂੰ ਫੋਨ ਕਰਕੇ, ਹਜੇ ਪਹਿਲੀ ਨਾ ਆ ਕੇ ਖੜ ਜੀ ਇੱਥੇ।
ਹਾਂ, ਹੁਣੀ ਵਕਤ ਚੱਲਦੇ ਆਂਗੇ।
ਜੇ ਉਹਦੇ ਘਰੇ ਹੁੰਦਾ ਤੂੰ ਮੇਰੇ ਐਵੇਂ ਛਿੱਤਰ ਨਾ ਪਵਾ ਦੀ, ਜਾ ਵਗ ਜਾ ਤੂੰ, ਇੱਥੇ ਖੜ, ਮੈਂ ਲਿਆਉਣੀ ਆ ਢੋਲੀ ਵਿਹਲੀ ਕਰਕੇ।
ਲੈ ਛੇਤੀ ਕਰ ਦੇ।
ਹਾਂ ਹਾਂ, ਬਸ ਲਿਆਉਣੀ ਆ।
ਉਹ ਕੋਈ ਨਹੀਂ ਆਉਂਦਾ, ਹੁਣੀ ਆ ਜਾ।
ਹਾਂ ਲੈ ਫੜ, ਦੁੱਧ ਤਾਂ ਕੱਢ ਲਿਆ ਮੈਂ, ਤੇ ਹੁਣ ਤੂੰ ਵਗ ਜਾ। ਜੇ ਉਹ ਖ- ਗੱਲ ਸੁਣ ਮੇਰੀ, ਜੇ ਉਹ ਉੱਥੇ ਖ- ਮਿਲ ਗਿਆ ਨਾ ਤਾਂ ਉਹਨੂੰ ਕਹਿ ਦੀ ਕਿ ਮੈਂ ਤਾਂ ਵੀ ਦੁੱਧ ਫੜਾਉਣ ਆਇਆ ਸੀ, ਫੋਨ ਆਇਆ ਸੀ ਤੁਹਾਡਾ।
ਮੈਂ ਮੈਨੂੰ ਵੀ ਦੁੱਧ ਪਿਆ ਦੇ। ਓਏ ਆ ਜਾ ਹੁਣ, ਠੋਕ ਦੇਣਾ।
ਓਏ ਆ ਗਿਆ ਦੁੱਧ ਪਾਉਣ?
ਅਬ ਜਮੀ ਉਹ ਹਰਾਮੀ ਹੋ
ਓਏ ਆ ਗਿਆ।
ਨਾ ਫਿਰ ਤੂੰ ਇੱਥੇ ਕੀ ਕਰਦਾ ਬੁੜੀਆਂ ਕੋਲੇ ਦੁੱਧ ਕੰਜਰਾ, ਮੈਨੂੰ ਪਾ ਜਾ ਕਰ ਇੱਥੇ।
ਰਿਹਾ ਹੈ।
ਓਏ ਤੇਰਾ ਹਿਸਾਬ ਕਰਨ ਵਾਲਾ ਰਹਿੰਦਾ ਸੀ ਸੰਦੀਪ ਨਾਲ ਨਾ।
ਓਏ ਹਿਸਾਬ ਤਾਂ ਮੈਂ ਕਰਨਾ, ਬੰਦਾ ਮੈਂ ਆ, ਇਹ ਤਾਂ ਦੁੱਧ ਪਵਾਉਣ ਵਾਲੀ ਇੱਕ ਨਹੀਂ, ਭਾਂਡੇ 'ਚ ਦੁੱਧ ਪਾ ਕੇ ਚਾਹ ਕਰ ਇਹਦਾ ਕੰਮ।
ਚੱਲ ਮੈਂ ਤੜਕੇ ਆਉਂਗਾ, ਚੰਗਾ ਬਈ।
ਹੁਣ ਤੂੰ ਜਾਣਾ ਹੈ?
ਹਾਂ, ਜਾਣਾ ਹੁਣ।
ਨਾ ਆਏ ਕਿਵੇਂ ਹੁਣ ਤੂੰ ਇੱਥੇ ਨਾ ਭਰਾਵਾ, ਮੇਰੇ ਕੋਲ ਉੱਥੇ ਦੁੱਧ ਪਾਇਆ ਕਰ ਦੁੱਧ ਫੜਾਉਂਦਾ।
ਉਹ ਚੱਲ ਗਾਹਾਂ ਤੋਂ ਕੋਈ ਗੱਲ ਨਹੀਂ।
ਠੀਕ ਹੈ।
ਨਾ ਕਿਵੇਂ ਦੁੱਧ ਦੀ ਬਾਲੀ ਠਰਕੀ ਭੁਰੀ ਜਾਂਦਾ ਸੀ।
ਫਰਕ ਨਹੀਂ ਭੋਰਦਾ, ਉਹਦੇ ਸੱਚ ਸ ਪੈਸੇ ਹੀ ਰਹਿੰਦੇ ਸੀ ਨਾਲ, ਤੋਂ ਉਹ ਕਹਿੰਦਾ ਮੇਰੇ ਨਾਲ ਹਿਸਾਬ ਕਿਤਾਬ ਲਿਖ ਕੇ ਦੇ ਦਿਓ, ਫਿਰ ਉਹਨੂੰ ਮੈਂ ਮੋਬਾਈਲ ਤੇ ਜੋੜ ਕਰਕੇ ਦੱਸਤਾ ਸਾਰਾ। ਤੇ ਹਾਂ ਹਾਂ, ਤੇ ਨਾਲੇ ਉਹ ਕਹਿੰਦਾ ਦੁੱਧ ਚੱਲ, ਕਹਿੰਦਾ ਮੈਂ ਫੜਾਈ ਜਾਂਦਾ, ਮੈਂ ਫੋਨ ਲਾਇਆ ਸੀ, ਦੁੱਧ ਹੈ ਵੀ ਨਹੀਂ ਹੈਗਾ ਸੀ ਆਪਣੇ, ਮੈਂ ਤਾਂ ਹੁਣ ਦੇਖੀ ਫਰਿੱਜ ਖੋਲ ਕੇ, ਪਹਿਲਾਂ ਤਾਂ ਮੈਨੂੰ ਆਏ ਸੀ ਕਿਤੇ ਪਿਆ ਹੋਊਗਾ।
ਕਰਤਾ ਜੋੜ ਕਰਤਾ। ਦੁੱਧ ਦਾ ਤਾਂ ਚੱਲ ਕੋਈ ਗੱਲ ਨਹੀਂ, ਉਹ ਜੇ ਟੂਪ ਟਾਪ ਮੰਗੇ ਨਾ, ਉਹਦੀ ਅਹ, ਮੋਟਰਸਾਈਕਲ ਦੀ ਟੂਪ ਪੈਂਚਰ ਹੋ ਗਈ, ਉਹਨੂੰ ਟੂਪ ਨਾ ਦੇ, ਇਹਦਾ ਨਾ ਕਿ ਪਾੜ ਦੂ ਉਹ ਟੂਪ ਆਲ ਜਾ ਕੇ ਇੱਥੋਂ ਪੱਕਾ ਕਰ ਦੂ ਖਰਾਬ।
ਚੱਲ ਕੋਈ ਨਾ, ਕਰ ਲਓ ਕੰਮ, ਮੈਂ ਚਾਹ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ।
ਹਾਂ।
ਉਹ ਹੈ ਹੀ ਨਹੀਂ ਤਾਂ। ਇੱਧਰ ਆ ਗਿਆ, ਕਮਰੇ 'ਚ ਹੀ ਹੈ। ਰਾਣੀ ਆ ਗਿਆ।
ਜੇ ਆ ਗਿਆ ਤਾਂ ਫਿਰ ਮੈਂ ਕੀ ਹੁਣ ਤੇਲ ਚ ਹਵਾਂ? ਉਹ ਤਾਂ ਤੇਰਾ ਖਸਮ ਲੱਗਦਾ ਘਰੇ ਫਿਰਦਾ, ਘਰੇ ਫਿਰਦਾ ਗਾ ਉਹ ਤਾਂ।
ਮੈਂ ਤੇਲ ਤਾਂ ਲਾਈ ਬੈਠਾ। ਤੇ ਮੇਰੀ ਗੱਲ ਸੁਣ ਲੈ, ਕਿੱਥੇ ਕਰਿਆ ਤੂੰ?
ਨਾ ਨਾ, ਮੈਂ ਤੈਨੂੰ ਦੱਸਦੀ, ਐਵੇਂ ਉਹ ਉੱਤੇ ਆ ਜਾਊਗਾ। ਦੁੱਧ ਫੜਾ ਮੈਨੂੰ, ਮੈਂ ਦੁੱਧ ਕੱਢ ਕੇ ਆਉਣੀ ਆ ਰਸੋਈ ਚ, ਬੜੀ ਫਾਲਤੂ ਦੀ ਭਕਾਈ ਨਾ ਮਾਰ, ਮੈਨੂੰ ਵੀ ਘਰੋਂ ਕਢਾਏਂਗਾ, ਆਪ ਤਾਂ ਤੂੰ ਨਿਕਲਿਆ ਹੋਇਆ ਹੀ ਹੈਗਾ।
ਤੇ ਮੈਂ ਵੀ ਉਹ ਮੈਨੂੰ ਉਹ ਮੈਨੂੰ ਜ਼ਿਆਦਾ ਦੁੱਧ ਮੈਂ ਵੀ ਪੀਣਾ ਸੀ।
ਖੜ ਜਾ ਇੱਥੇ ਹੁਣ, ਮੇਰੇ ਮਗਰ ਕੀ ਅੰਬ ਲੈਣ ਆਉਣਾ ਇੱਥੇ?
ਅੰਬ ਤਾਂ ਤੇਰੇ ਹੈਗੇ ਆ ਜਿੱਥੇ ਹੈਗੇ ਆ।
ਹੋਰ ਕੀ ਆ, ਚੱਕ ਕੇ ਮੂੰਹ ਮਗਰ ਤੁਰ ਚੱਲ ਤੂੰ।
ਓਏ ਆ ਜਾ, ਦੋ ਮਿੰਟ ਲੱਗੇ, ਕੋਈ ਨਹੀਂ ਆਉਂਦਾ ਤਾਈ ਕੋਈ। ਹਾਂ, ਆ ਜਾ, ਮੇਰਾ ਭਾਂਡਾ ਫੜਾ ਦੇ। ਨਹੀਂ
ਆ ਲੈ ਫੜ, ਦੁੱਧ ਕੱਢ ਲਿਆ ਮੈਂ, ਲੈ ਜਾ ਹੁਣ, ਤੁਰਦਾ ਲੱਗ ਗਿਆ ਤੇ ਹੋਰ ਮੇਰੇ ਛਿੱਤਰ ਪਵਾਏਂਗਾ, ਛਿੱਤਰ ਪਵਾਏਂਗਾ ਮੇਰੇ।
ਹੈ।
ਮੈਂ ਕਿਹਾ ਜੇ ਉਹ ਆਉਂਦਾ ਹੋਇਆ ਤਾਂ ਜਾ ਵਗ ਜਾ, ਵਗ ਜਾ।
ਉਹ ਹੁਣ ਨੂੰ ਤਾਂ ਮੈਂ ਕਿਸੇ ਹੋਰ ਨੂੰ ਦੁੱਧ ਦਿੱਤਾ ਹੁੰਦਾ ਭੜਕਾਈ। ਓਏ ਐਂ ਕਿਉਂ ਕਰਦੇ ਹੁਣ? ਅੱਠ ਅੱਠ ਮਹੀਨੇ ਹੋ ਗਏ ਤੈਨੂੰ ਦੁੱਧ ਪਿਆਈ ਮੈਨੂੰ ਫਰੀ।
ਅੱਠ ਮਹੀਨੇ ਦਾ ਹੋ ਗਏ ਤੇ ਪੈਸੇ ਦਊਂਗੀ ਫ੍ਰੀ ਚ ਕਿੱਦਾਂ? ਤੂੰ ਮੈਨੂੰ ਕਿੱਲੋ ਦੁੱਧ ਨਹੀਂ ਕਦੇ ਲਿਆ ਕੇ ਦਿੱਤਾ ਹੈਗਾ।
ਓਏ ਤੂੰ ਨਾਲੇ ਨਾਲੇ ਚੱਲ ਤੇਰੀ ਮਰਜ਼ੀ ਹੈ।
ਮੇਰੀ ਗੱਲ ਸੁਣ ਲੈ, ਜਦੋਂ ਘਰੇ ਨਾ ਹੋਇਆ ਨਾ, ਮੈਂ ਤੈਨੂੰ ਆਪੇ ਫੋਨ ਲਾ ਦੂੰਗੀ।
ਹੂੰ।
ਹੁਣ ਤਾਂ ਉਹ ਘਰੇ ਫਿਰਦੇ।
ਉਹ ਨੀਂਦ ਵਾਲੀਆਂ ਗੋਲੀਆਂ ਪਾ ਦੀ।
ਨੀਂਦ ਵਾਲੀਆਂ ਨਹੀਂ, ਖੇਤ ਜਾਊਗਾ ਉਹ ਪਾਣੀ ਦੀ ਵਾਰੀ ਲਾਉਣ।
ਸੁਬਾਹ ਤਾਂ ਉੱਠਦੀ ਨਹੀਂ ਉਹ ਤਾਂ। ਤੇਰੇ ਜਵਾਕ ਹੋਇਆ ਕਿੰਨੇ ਮਹੀਨੇ ਹੋ ਗਏ?
ਸਵਾਹ ਤਾਂ ਚਾਹੇ ਉਹ ਤਾਂ। ਚੱਲ ਮੇਰੇ ਤਾਂ ਜਵਾਕ ਨਹੀਂ ਹੋਇਆ ਕੁ ਝੁੱਡਗਾ। ਪਹਿਲਾਂ ਮੇਰੀ ਗੱਲ ਤਾਂ ਸੁਣ ਲੈ ਘੁੱਗੂ, ਵੀ ਜਦੋਂ ਖੇਤ ਗਿਆ ਮੈਂ ਤੈਨੂੰ ਫੋਨ ਕਰ ਦੂੰ, ਫਿਰ ਤੂੰ ਆ ਜੀ।
ਹਾਂ।
ਹੁਣ ਘਰੇ ਆ ਉਹ, ਹੁਣ ਉਹਨੂੰ ਪਤਾ ਲੱਗ ਜੂਗਾ ਮੜੇ।
ਓਏ ਆ ਉਹਦਾ ਲੋਰ ਜੀ ਭਈ ਆ ਆ ਗਿਆ, ਕਿਵੇਂ ਕਰੀਏ?
ਫਿਰ ਤਾਂ ਹੀ ਤਾਂ ਕਹਿਣੀ ਆ ਵੀ ਜਾ ਤੂੰ ਹੁਣ ਵਗ ਜਾ, ਹੁਣ ਫੇਰ ਪੁੱਛੂਗਾ ਉਹ ਰੋਜ਼।
ਆ ਗਿਆ।
ਓਏ ਬੰਦਾ ਬਣ ਜਾ ਤੂੰ ਬੰਦਾ।
ਹੂੰ। ਮੈਂ ਤਾਂ ਬੰਦੀ ਆ ਬਾਈ, ਚੈੱਕ ਕਰ ਲਾ।
ਜੇ ਚੈੱਕ ਤਾਂ ਮੈਂ ਤੈਨੂੰ ਕਰ ਲਿਆ, ਤੂੰ ਉਹ ਤੇ ਬਾਜ਼ ਨਹੀਂ ਮਾਰੀ ਦੁੱਧ ਪਾਉਣਾ ਇਹਨੂੰ ਮੈਂ ਤੈਨੂੰ ਦੇਖੀ ਜਾਂਦਾ।
ਉਹ ਬਾ ਯਾਰ, ਬੁੜੀਆਂ ਨੇ ਦਹੀਂ ਜਮਾਉਣੀ, ਪੁੱਛ ਲੈ ਸੰਦੀਪ ਨੂੰ।
ਪਹਿਲਾਂ ਤੂੰ ਰਸੋਈ ਚ ਕੀ ਲੈਣ ਵੜਿਆ, ਮੈਨੂੰ ਇਹ ਦੱਸ।
ਉਹ ਰਸੋਈ ਚ ਤਾਂ ਉਹ ਫਿਰਦੀ ਸੀ ਭਰਿੰਡੀ ਫਿਰਦੇ
ਓਹੋ, ਰਸੋਈ 'ਚ ਤਾਂ ਦੇਖਦਾ ਹੋਊਗਾ ਜਿਵੇਂ ਮੈਂ ਇੱਥੇ ਦੁੱਧ ਪਾ ਕੇ ਰੱਖ ਜਾਣਾ, ਉੱਥੇ ਨੂੰ ਕੋਈ ਭਾਂਡਾ ਨਹੀਂ ਮਿਲਿਆ ਹੈਗਾ।
ਸੰਦੀਪ, ਇਹ ਬੰਦਾ ਬਾਹਲਾ ਲੁੱਚਾ, ਤੂੰ ਐ ਭੋਲੀ, ਤੈਨੂੰ ਇਹ ਨਾ ਉਹ ਬਣਾਈ ਜਾਂਦਾ ਹੈ, ਫੁੱਦੂ ਬਣਾਈ ਜਾਂਦਾ ਤੈਨੂੰ ਇਹ।
ਉਹ ਖੁਦ ਮੈਂ ਤਾਂ ਬਣਾਈ ਨਹੀਂ ਜਗਤਾਰ।
ਫੁੱਦੂ ਵਾਲਾ ਗੱਲ ਹੀ ਹੈ ਯਾਰ, ਤੂੰ ਦੁੱਧ ਪਾ ਕੇ ਧੋਲੀ ਕੋਲੇ ਸਾਡਾ ਭਾਂਡਾ ਪਿਆ, ਆ ਕੇ ਰਸੋਈ ਚ ਮੈਂ ਤੈਨੂੰ ਉਹ ਉੱਥੇ ਦੇਖੀ ਆ ਨਾ।
ਮੇਰਾ ਸੌ ਲੈਣ ਦੇਣੇ ਇਹਦੇ ਨੇ ਯਾਰ।
ਉਹ ਦੇ ਲੈਣ ਬੰਦਿਆਂ ਨਾਲ ਹੁੰਦਾ, ਬੁੜੀਆਂ ਨਾਲ ਨਹੀਂ ਹੁੰਦਾ ਤਾਂ ਸਿਆਣਿਆ।
ਤੂੰ ਕਹਾ ਜਾ, ਮਾੜੀ ਅੱਖ ਰੱਖੀ ਹੋਵੇ ਤੇ।
ਮੈਂ ਤੈਨੂੰ ਮਾੜੀ ਅੱਖ ਨਹੀਂ ਆਖਿਆ ਵੀ ਦੁੱਧ ਸਾਨੂੰ ਉੱਥੇ ਪਾ ਦਿਆ ਕਰ ਭਾਈ, ਸਾਨੂੰ ਬਾਜ ਮਾਰ ਲਿਆ ਕਰ, ਉੱਥੇ ਸਾਡਾ ਬੰਦਾ ਬੁੜੀ ਆ ਜਾ ਕਰੂਗਾ।
ਚੱਲ ਹੁਣ ਤੁਸੀਂ ਕਿਉਂ ਜਿੱਦੀ ਜਾਂਦੇ ਹੋ? ਜੇ ਇਹਨੇ ਹੋਰ ਘਰਾਂ ਨੂੰ ਵੀ ਦੁੱਧ ਪੈਣਾ, ਇਹਨੂੰ ਵਗ ਜਾਣ ਦੋ।
ਇਹ ਦੋਧੀ ਉਹ ਇਸੇ ਕਰਕੇ ਬਣਿਆ, ਠਰਕੀ ਆ ਕੰਜਰ ਇਹ।
ਉਹ ਚੱਲ ਮੈਂ ਤਾਂ ਗਾਹਾਂ।
ਗਾਹਾਂ ਨੂੰ ਨਾਲੇ ਨਾ ਤੂੰ ਬੜੀ ਅੰਦਰ ਨਾਲ।
ਨਾ ਤੂੰ ਉਹ ਨਾਲੇ ਤਾਂ ਵਿਚਾਰਾ ਫ੍ਰੀ ਚ ਆਪਾਂ ਨੂੰ ਇੰਨੇ ਮਹੀਨੇ ਹੋ ਗਏ, ਦੁੱਧ ਦੇ ਪੈਸੇ ਨੀ ਉਹਨੇ ਕਦੇ ਮੰਗੇ ਹੈਗੇ। ਨਹੀਂ ਤੈਨੂੰ ਪਤਾ ਦੋਧੀ ਅਗਲੇ ਕਿੰਨਾ ਕਲੇਸ਼ ਕਰਦੇ ਆ, ਬਾਹਰ ਚੋਂ ਨਹੀਂ ਹਿਲਦੇ, ਉਲਟਾ ਤੂੰ ਉਹਨੂੰ ਆਹ ਸ਼ਾਬਾਸ਼ ਦੇਤੀ ਹੈਗੀ।
ਕਾਮਲੀਏ ਕਾਮਲੀਏ, ਤੈਨੂੰ ਵਾਲੇ ਭੋਲੀ, ਤੈਨੂੰ ਮੈਂ ਫੇਰ ਕਹਣਾ ਭੋਲੀ ਐ। ਉਹ ਪਹਿਲਾਂ ਤਾਂ ਉਹ ਤੇ ਰਸੋਈ ਚ ਆਏ ਕਰਦਾ ਫਿਰਦਾ, ਫਿਰ ਅੰਦਰ ਆਏ ਦੇਖਦਾ, ਫੇਰ ਤੇਰੇ ਮਗਰ ਇੱਥੇ ਨਾ ਉਹ ਇੱਥੇ ਖੜ ਨਹੀਂ ਸਕਦਾ ਬੰਦਿਆਂ ਵਾਂਗੂ।
ਉਹ ਉਹਦਾ ਸੁਭਾਅ ਹੀ ਐ ਜਾਂ ਇੰਨੇ ਮਹੀਨੇ ਹੋ ਗਏ ਆਪਣੇ ਘਰੇ ਆਉਂਦੇ ਨੂੰ, ਜੇ ਕੋਈ ਗੱਲਬਾਤ ਹੁੰਦੀ ਤਾਂ ਇੰਨੇ ਮਹੀਨਿਆਂ ਦੇ ਵੀ ਕਹਿ ਦਿੰਦਾ।
ਮੈਂ ਤੈਨੂੰ ਆਪ ਕਹਿਣਾ ਵੀ ਉਹਦਾ ਸੁਭਾਅ ਹੀ ਇਹ ਜਿਹਾ, ਉਹ ਦੁੱਧ ਦੇ ਕਰਕੇ ਤੀਵੀਆਂ ਦੇ ਠਰਕ ਭੋਰਨਾ ਮਾਰੀ ਲੱਗਿਆ ਆਪਣੇ ਪਿੰਡ 'ਚ। ਹੋਰ ਕੋਈ ਤੂੰ ਕਹਿ ਦੇਣਾ ਮੰਨੀ ਵੀ ਤਾਂ ਸੁਭਾਅ ਏਦਾਂ, ਉਹਦਾ ਸੁਭਾਅ ਹੀ ਇਹ ਜਿਹਾ, ਐ ਮਗਰ ਲੱਗ ਕੇ ਇਹ ਕੰਮ ਕਰਦਾ।
ਨਾ ਮੈਂ ਤਾਂ ਕਦੇ ਕੋਈ ਲਾਂਭਾ ਨਹੀਂ ਸੁਣਿਆ ਹੈਗਾ, ਵੀਹ ਘਰਾਂ ਦੇ ਦੁੱਧ ਪਾਉਂਦਾ ਉਹ ਪਿੰਡ 'ਚ।
ਚੱਲ ਮੈਂ ਤਾਂ ਕੀ ਤੈਨੂੰ ਮੈਂ ਕਿਹਾ ਨਹੀਂ, ਤੈਨੂੰ ਨਹੀਂ ਆਖਿਆ, ਤੈਨੂੰ ਮੈਂ ਮਾੜੀ ਨਹੀਂ ਆਖਿਆ, ਨਾ ਤੈਨੂੰ ਲਾਂਭਾ ਦਿੱਤਾ, ਮੈਂ ਉਹਦੀ ਗੱਲ ਕਰੀ ਗੱਲ ਉਹਦੀ ਹਰਕਤ।
ਮੈਂ ਉਹੀ ਕਹਿਣੀ ਆ ਵੀ ਤੂੰ ਮੈਨੂੰ ਮਾੜੀ ਨਹੀਂ ਕਿਹਾ ਵੀ, ਪਰ ਤੂੰ ਉਹਨੂੰ ਵੀ ਕਿਉਂ ਵਿਚਾਰੇ ਨੂੰ ਟੁੱਟੇ ਛਿੱਤਰ ਵਾਂਗੂ ਪੈ ਗਿਆ।
ਤੂੰ ਉਹ ਤੇ ਨਿਗਾਹ ਰੱਖੀ, ਚੱਲ ਤੂੰ ਆਪ ਹੀ।
ਆਪਾਂ ਨੂੰ ਦੁੱਧ ਪਿਆਉਂਦਾ ਫਿਰ ਵੀ ਪੈਸੇ ਵੀ ਨਹੀਂ ਮੰਗੇਗੇ, ਇੰਨੇ ਮਹੀਨੇ ਹੋ ਗਏ।
ਮੈਂ ਉਹਨੂੰ ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ ਨਾ ਤੈਨੂੰ ਕਹਿੰਦਾ, ਤੂੰ ਉਹਦੀਆਂ ਹਰਕਤਾਂ ਤੇ ਨਿਗਾਹ ਰੱਖੀ, ਜੇ ਮੇਰੀ ਗੱਲ ਝੂਠ ਹੋਈ ਨਾ ਸਿਰ ਮੇਰਾ ਤੇ ਜੁੱਤੀ ਤੇਰੀ। ਜਦੀ ਮੇਰੇ ਹਰਕਤਾਂ ਦੇਖੀ ਤੇ ਕੀ ਕਰਦਾ ਉਹ।
ਚੱਲ ਚੰਗਾ, ਮੇਰਾ ਦਿਮਾਗ ਨਾ ਖਰਾਬ ਕਰੀ ਜਾ, ਜਾ, ਜਾ ਜਾ ਕੇ ਤੋੜ ਲਾ ਕੰਮ ਦਾ ਡੱਕਾ।
ਹਾਂ ਮੈਂ ਚੱਲਦਾ, ਜਾ ਚੱਲ, ਮੈਂ ਉੱਥੇ ਬੈਠਾਗਾ, ਮੈਨੂੰ ਚਾਹ ਪਿਆ ਘੁੱਟ ਪਹਿਲਾਂ ਤਾਂ ਤੜਕੀ ਸਿਰ ਸਿਰ।
ਚਾਹ ਹੀ ਨਹੀਂ ਸਾਰਾ ਦਿਨ ਅਮਲੀ ਵਾਂਗੂ ਤੇਰੇ ਤੋਂ ਲੋਟ ਆਉਂਦੀ।
ਓਏ ਮੇਰਾ ਤਾਂ ਉਹੀ ਸਿਰ ਦੁਖਣ ਲੱਗਦਾ, ਮੈਂ ਮੋਹ ਤੇ ਕਿਹੜਾ ਦੇਖੀ ਜਾਣਾ ਕੰਜਰ ਕਰਦਾ ਕੀ ਫਿਰਦਾ ਗਾ। ਉਹ ਤਾਂ ਐ ਫਿਰਦਾ ਜਿਵੇਂ ਬੱਕਰੀ ਮਗਰ ਲੇਲਾ ਫਿਰਦਾ ਹੁੰਦਾ ਯਾਰ, ਕੋਈ ਦੁੱਧ ਪਾਉਣ ਦੀ ਢੰਗ ਲੱਗਦੀ।
ਦੇਖੀ ਜਾਂਦਾ ਦੇਖਣ ਨੂੰ ਉਹ ਕਿਹੜਾ ਮਾੜਾ ਜਿਹਾ, ਮੈਂ ਉਹਦੇ ਨਾਲ ਮਾੜੀ ਹੋ ਗਈ ਹਾਂ ਜਿਹੜਾ ਤੂੰ ਸ਼ੱਕ ਦੀ ਨਜ਼ਰ ਨਾਲ ਦੇਖਦਾ।
ਓਏ ਸ਼ੱਕ ਦੀ ਨਹੀਂ, ਐ ਫਿਰਦਾ ਜਿਵੇਂ ਬੱਕਰੀ ਮਗਰ ਲੇਲਾ ਨਹੀਂ ਫਿਰਦਾ। ਲੈ ਐ ਕੋਈ ਗੱਲ ਆ ਵੀ ਤੂੰ ਖੜ ਜਾ ਇੱਥੇ ਬੰਦਾ ਉਹ ਦੁੱਧ ਬਦਲਾ ਵੀ ਦੁੱਧ ਫੜੋ, ਕਿੰਨੀ ਕੁ ਵੱਡੀ ਗੱਲ ਆ।
ਚੱਲ ਚੰਗਾ, ਜਾ ਤੂੰ ਵਗ ਜਾ, ਤੂੰ ਵੀ ਪ- ਪਤਾ ਮੈਨੂੰ ਤੇਰੇ ਵੀ ਲੱਛਣਾਂ ਦਾ ਕਿੰਨੇ ਕੁ ਚੰਗੇ ਆ।
ਆ ਚਾਹ ਲਿਆ ਤੂੰ ਆ ਜਾ, ਬਹਿਣਾ ਤੂੰ ਗੱਲ।
ਸੰਦੀਪ, ਕੀ ਕਰੀ ਜਾਨੀ ਆ?
ਕੁਛ ਨੀ ਕਰਦੀ, ਆਇਆ ਬਹਿ ਦੀਦੀ। ਮੈਂ ਤਾਂ ਨਾ ਫੋਨ ਜਿਹਾ ਲਾਉਂਦੀ ਸੀ, ਫੋਨ ਲੱਗਿਆ ਨੀ ਹੈਗਾ, ਪਿੰਡ ਫੋਨ ਲਾਇਆ ਸੀ ਉਹਨਾਂ ਨੇ ਚੱਕਿਆ ਨੀ ਹੈਗਾ। ਅੱਜ ਕਿਵੇਂ ਗੇੜਾ ਮਾਰ ਲਿਆ ਤੂੰ?
ਅੱਛਾ। ਗੇੜਾ ਕਾਹਨੂੰ ਅੜੀਏ, ਜਵਾਕ ਨਾਲ ਚਾਹ ਬਣੀ, ਸੁਬਾਹ ਸਕੂਲ ਆਈ ਜਾਂਦੇ ਹੈਗੇ ਤੇ ਮੈਂ ਆਖਿਆ ਵੀ ਚੱਲ ਮੈਂ ਕਿਹਾ ਮੈਂ ਸੰਦੀਪ ਨੂੰ ਕਹਿ ਕੇ ਮਾੜਾ ਜਿਹਾ ਤੁਹਾਡੇ ਦੇਖ ਬੱਬੂ ਆਉਂਦਾ ਦੁੱਧ ਪਾਉਣ, ਤੇ ਮੈਂ ਪੁੱਛਿਆ ਸੀ, ਮੈਨੂੰ ਜਵਾਬ ਦੇਤਾ।
ਹੈਂ। ਹੂੰ।
ਮੈਂ ਚੱਲ ਮੈਂ ਭੈਣ ਨੂੰ ਪੁੱਛ ਲਾਂ ਕੀ ਪਤਾ ਕਹਿ ਕਹਾ ਕੇ ਵੀ ਚੱਲ ਜੇ ਸਾਨੂੰ ਬਾਹਲਾ ਨਹੀਂ ਚਾਹੀਦਾ, ਸਾਨੂੰ ਤਾਂ ਅੱਧਾ ਕਿੱਲੋ ਦੁੱਧ ਬਹੁਤ ਹੈ ਕਿ ਦੋ ਜਵਾਕ ਇੱਕ ਮੈਂ।
ਲੈ ਉਹਨੂੰ ਝੋਰ ਨੂੰ ਕੀ ਮਾੜਾ ਸੀਗਾ, ਵਧੀਆ ਹੁਣ ਤਾਂ ਪੈਸੇ ਹੀ ਬਣਦੇ, ਮਹੀਨੇ ਦੇ ਮਹੀਨੇ ਪੈਸੇ ਲੈ ਕੇ ਜਾਇਆ ਕਰਦਾ ਨਾ। ਕੀ ਕਹਿੰਦਾ, ਦੁੱਧ ਪਾਉਂਦਾ ਨੀ ਹੈਗਾ ਮੈਂ?
ਨਾ ਕਹਿੰਦਾ ਮੈਂ ਤਾਂ ਸੰਦੀਪ ਕੇ ਮੇਰੇ ਤਾਂ ਗੱਲਬਾਤ ਐਂ ਜੇ ਕਰਦਾ ਸੀ ਕੁਛ।
ਉਹੀ ਕੁੱਤਾ ਭਕਾਈ ਮਰੀ ਜਾਂਦਾ, ਮੇਰੀ ਤਾਂ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੈਗੀ। ਦੁੱਧ ਲੈਣ ਆਉਂਦਾ ਵੀ ਹਾਂ ਇਹ ਗੱਲ ਹੈਗੀ ਹੈ ਜ਼ਰੂਰ, ਸਾਡੇ ਘਰੇ ਆਉਂਦੇ ਨੂੰ ਉਹਨੂੰ ਕਾਫੀ ਟਾਈਮ ਹੋ ਗਿਆ, ਵੀ ਚੱਲ ਘਰ ਵਾਲੀ ਗੱਲ ਬਣੀ ਹੋਈ ਹੈਗੀ।
ਹਮ, ਇਹ ਤਾਂ ਹੈ ਵੀ ਬਣ ਵੀ ਚੱਲ ਹੁਣ ਜੇ ਬੰਦਾ ਸੱਤ ਅੱਠ ਸਾਲ ਤੋਂ ਰਿਹਾ ਵੀ ਉਦਾਂ ਹੀ ਹੁੰਦਾ, ਮੂੰਹ ਸਿਰ ਲੱਗਦਾ ਵੀ ਬਣੀ ਹੋਈ ਹੈ।
ਹਾਂ ਵੀ ਚੱਲ ਮੋਹ ਪਿਆਰ ਦੀ ਗੱਲ ਹੁੰਦੀ ਹੈ, ਪਰ ਆਹ ਤਾਂ ਉਹਦੀ ਕੁੱਤੇ ਵਾਲੀ ਭਕਾਈ ਦਾ ਤਾਂ ਮੈਨੂੰ ਅੱਜ ਪਤਾ ਲੱਗਿਆ ਵੀ ਬਾਹਰ ਜਾ ਕੇ ਇਹੋ ਜਿਹੀਆਂ ਗੱਲਾਂ ਕਰਦਾ ਹੈਗਾ।
ਹਾਂ।
ਕੋਈ ਨਾ ਉਹਨੂੰ ਆਉਣ ਦੇ ਦੁੱਧ ਪਾਉਣ ਨੂੰ ਹਨਾ, ਜਦੋਂ ਆਇਆ ਤੇ ਉਦੋਂ ਮੈਂ ਗੱਲ ਕਰ ਲਊ, ਉਦੋਂ ਉਹਨੂੰ ਮੈਂ ਕਹਿ ਦੂੰਗੀ ਭਾਈ ਇਹ ਵੀ ਸਾਡੀ ਹੈਗੀ ਤੇ ਦੁੱਧ ਪਾ ਜਾਇਆ ਕਰ ਇਹਨਾਂ ਨੂੰ।
ਹੋਰ ਆਏਂ ਹੈ ਨਾ ਵੀ ਚਲ ਮੈਂ ਮੈਂ ਤਾਂ ਚੱਲ ਨਾ ਵੀ ਪੀਊਂਗੀ ਸਰ ਜੂਗਾ, ਪਰ ਬੱਚਿਆਂ ਦਾ ਥੋੜਾ ਜਿਹਾ ਔਖਾ ਹੋ ਜਾਂਦਾ। ਇੱਕ ਹੁਣ ਸਰਦੀਆਂ ਆ ਗਈਆਂ ਨਾ, ਸਰਦੀਆਂ ਕਰਕੇ ਬੱਚੇ ਚਾਹ ਮੰਗਦੇ ਆ।
ਹਾਂ ਇਹ ਤਾਂ ਗੱਲ ਹੈ, ਸਹੀ ਗੱਲ ਆ ਦੀਦੀ ਇਹ ਤਾਂ ਤੇਰੀ।
ਨਾਲੋਂ ਵੀ ਐਂ ਵੀ ਆਏ ਗਏ ਦਾ ਘਰ ਆ ਨਾ, ਕੋਈ ਨਾ ਕੋਈ ਆ ਵੀ ਜਾਂਦਾ ਭੈਣ ਭਾਈ।
ਚੱਲ ਕੋਈ ਨਾ। ਹਾਂ ਆ ਜਾਂਦਾ। ਚੱਲ ਕੋਈ ਨਾ ਤੂੰ ਫਿਕਰ ਨਾ ਕਰ, ਮੈਂ ਉਹਨੂੰ ਕਹਿ ਦੂੰਗੀ। ਤੇ ਐਂ ਦੱਸ, ਚਾਹ ਬਣਾ ਕੇ ਲੈ ਕੇ ਆਵਾਂ ਤੇਰੇ ਲਈ?
ਨਾ ਵੈਸੇ ਬਈ ਮੈਂ ਕਿਹਾ ਮਾੜਾ ਜਿਹਾ ਕਿਹਾ ਮੈਂ ਚੱਲ ਭੈਣ ਦਾ, ਮੈਂ ਕਿਹਾ ਫਿਰ ਵੀ ਮੂੰਹ ਮੱਥੇ ਲੱਗਦੀ ਕਹਿ ਦੂਗੀ ਮਾੜਾ ਜਿਹਾ। ਤੁਸੀਂ ਪੁੱਛ ਕੇ ਦੇਖ ਲਿਓ ਹੈਂ।
ਹਾਂ ਕੋਈ ਨਾ, ਕੋਈ ਨਾ ਮੈਂ ਕਹਿ ਦੂੰਗੀ, ਆਉਣ ਦੇ ਸਹੀ ਅੱਜ ਉਹਨੂੰ ਦੁੱਧ ਪਾਉਣ ਜਦੋਂ ਆਇਆ ਮੈਂ ਕਹਿ ਦੂੰਗੀ ਉਹਨੂੰ।
ਚੱਲ ਠੀਕ ਹੈ ਵੀ ਹੈਂ।
ਤੇ ਚਾਹ ਪੀ ਕੇ ਵਗ ਜਾਂਦੇ।
ਨਾ ਨਾ ਬਸ ਚਾਹ ਨੂੰ ਕੀ, ਮੈਨੂੰ ਕੰਮ ਤੈਨੂੰ ਪਤਾ ਇਸ ਵੇਲੇ ਸ਼ਾਮ ਨੂੰ ਦੁਬਾਲੇ ਹੁੰਦੇ ਆ।
ਠੀਕ।
ਦੇਖ ਹਰਾਮਜ਼ਾਦਾ ਕਿੱਡਾ ਕੀ ਕੀ ਭਕਾਈ ਮਾਰਦਾ ਲੋਕਾਂ ਕੋਲੇ। ਅਖੇ ਮੇਰੀ ਤਾਂ ਉਹਦੇ ਨਾਲ ਗੱਲਬਾਤ ਆ, ਕੋਈ ਨਾ ਅੱਜ ਆਉਣ ਦੇ, ਉਹਦਾ ਕਰੂੰ ਮੈਂ ਹਿਸਾਬ ਕਿਤਾਬ, ਪਰਚਾ ਹੀ ਕੱਟੂ ਉਹਦਾ ਜਮਾ। ਮੈਂ ਤਾਂ ਕਹਿ ਦੂੰ ਭਾਈ ਮੈਂ ਹੋਰ ਦੋਧੀ ਤੋਂ ਦੁੱਧ ਪਵਾਇਆ ਕਰੂੰ, ਮੈਂ ਨੀ ਤੈਨੂੰ ਘਰੇ ਵਾੜਦੀ। ਥੱਕ ਗਿਆ, ਇਹ ਤਾਂ ਸਿਰ ਹੀ ਦਰਦ ਹੋਈ।
ਸਿਰ ਦੱਬ ਦਿੰਨਾ।
ਨਾ ਤੂੰ ਕਿੱਧਰੋਂ ਆ ਗਿਆ ਹੈ ਹਰਾਮਜ਼ਾਦਿਆ? ਕੱਲ ਮੇਰੇ ਮੈਨੂੰ ਪਤਾ ਲੱਗਿਆ ਤੇਰੀ ਕਰਤੂਤ ਦਾ। ਨਾ ਤੂੰ ਲੋਕਾਂ 'ਚ ਕੀ ਭੰਡੀ ਕਰਦਾ ਫਿਰਦਾ ਮੇਰੀ, ਇਹ ਮੇਰੇ ਤਾਂ ਉਹਦੇ ਨਾਲ ਗੱਲ ਆ ਗਈ।
ਓਏ ਓਏ ਤੈਨੂੰ ਪਤਾ ਤਾਂ ਹੈਗਾ ਮੈਂ ਕਿਹੜਾ ਦੋਧੀ ਐ, ਮੈਂ ਤਾਂ ਊਂ ਡੋਲੂ ਚੱਕ ਕੇ ਤੇਰੇ ਦੁੱਧ ਵੇਚਣ ਆ ਜਾਂਦਾ, ਮੇਰਾ ਕਿਹੜਾ ਦੁੱਧ ਦਾ ਕੰਮ ਹੈ?
ਫਿਰ ਦੁੱਧ ਲੈਣ ਤਾਂ ਆਇਆ ਨਾ ਪ੍ਰਾਹੁਣਿਆਂ ਤੋਂ ਲੋਕਾਂ ਕੋਲ ਜਾ ਕੇ ਐਂ ਭਕਾਈ ਮਾਰਦਾ। ਕੱਲ ਮੇਰੀ ਗੁਆਂਢਣ ਮੈਨੂੰ ਲਾਂਭਾ ਦੇ ਕੇ ਗਈ ਹੈ, ਕਹਿੰਦੀ ਮੈਨੂੰ ਕਹਿੰਦਾ ਮੈਂ ਉਹਨਾਂ ਦੇ ਤਾਂ ਤਾਂ ਘਰੇ ਦੁੱਧ ਦੇ ਕੇ ਆਉਣਾ ਕਿ ਉਹਦੇ ਨਾਲ ਤਾਂ ਮੇਰੀ ਗੱਲਬਾਤ ਆ।
ਓਏ ਮੈਂ
ਸੌ ਕੁੱਤਿਆਂ ਭਕਾਈ ਮਾਰਦਾ ਗਾ, ਉਹ ਪਤਾ ਜਾ ਕੇ ਸਾਰੇ ਪਿੰਡ 'ਚ ਗੱਲ ਡਾ ਦੂਗੀ।
ਓਏ ਤੂੰ ਤੂੰ ਮੇਰੀ ਗੱਲ ਤਾਂ ਸਮਝਦੀ ਨਹੀਂ। ਜੇ ਤਾਂ ਮੈਂ ਦੋਧੀ ਹੋਵਾਂ ਤਾਂ ਲੋਕਾਂ ਦੇ ਘਰਾਂ ਦੁੱਧ ਪਾਵਾਂ ਘਰਾਂ ਘਰਾਂ 'ਚ, ਮੈਂ ਤਾਂ ਖਾਲੀ ਡੋਲ ਚੱਕ ਕੇ ਤੇਰੇ ਕੋਲ ਰੋਜ਼ ਆ ਜਾਣਾ ਤੈਨੂੰ ਮਿਲਣ ਦੇ ਬਹਾਨੇ।
ਬਸ ਮੈਨੂੰ ਤਾਂ ਲੋੜ ਨਹੀਂ ਹੈਗੀ, ਮੈਂ ਤਾਂ
ਓਏ ਚੌਰਿਆ, ਤੂੰ ਇੱਥੇ ਕੀ ਕਰਦਾ?
ਓਏ
ਕਿੱਥੇ ਤੇਰੀ ਢੋਲੀ?
ਢੋਲੀ ਬਾਈ, ਮੈਂ ਤਾਂ ਨਾਂ ਦੀ ਦੋਧੀ ਆ, ਮੈਂ ਕੋਈ ਦੋਧੀ ਨਹੀਂ ਹੈਗਾ, ਮੈਂ ਤੈਨੂੰ ਮਿਲਣ ਦੇ ਬਹਾਨੇ ਉਹੀ ਆਉਂਦਾ ਸੀ।
ਤੂੰ ਸਾਲਾ ਮੇਰਾ ਘਰ ਪੜਦਾ ਫਿਰਦਾ ਹੈ, ਤੇ ਤੈਨੂੰ ਹੋਰ ਕੋਈ ਘਰ ਨਹੀਂ ਦਾ? ਫੜ
ਉਹ ਤੁਸੀਂ ਕਾਹਨੂੰ ਮਾਰੀ ਜਾਂਦੀ ਉਹਦੇ?
ਨਹੀਂ ਤੈਨੂੰ ਸੁਰਤ ਦੱਸ ਕੀ ਕਹਿੰਦੀ ਸੀ ਤੂੰ ਤੇ ਬਾਹਲੀ ਪੱਤੀ ਬੰਦੀ ਸੀ। ਆਹ ਹੁਣ ਤੇਰਾ ਪੰਦਰ
ਓਹੋ, ਉਹ ਤਾਂ ਮੇਰੇ ਨਾਲ ਗੱਲ ਕਰਨ ਨੂੰ ਫਿਰਦਾ ਗਾ, ਤਾਂ ਕੁੱਤੇ ਵਾਲੀ ਭਕਾਈ ਮਾਰਦਾ। ਉਹਨੂੰ ਤਾਂ ਆਪਣੀ ਗਵਾਂਢਣ ਕੋਲੇ ਵੀ ਕਹਿਤਾ ਸੀ।
ਤੈਨੂੰ ਮੈਂ ਕੀ ਆਖਿਆ ਸੀ? ਤੈਨੂੰ ਮੈਂ ਕੀ ਆਖਿਆ ਸੀ? ਤੇਰੇ ਮਗਰ ਆਇਆ ਕਰਦਾ ਫਿਰਦਾ ਬਿੱਲੀ ਨੂੰ ਤੂੰ ਮੰਨਦੀ ਨਹੀਂ ਸੀ। ਹੁਣ ਤੇਰੇ ਅਕਲ ਜਾੜ ਚ ਆ ਗਈ ਕਿ ਆਈ ਨਹੀਂ?
ਮੈਨੂੰ ਅਕਲ ਹੁਣ ਤਾਂ ਆ ਗਈ, ਗਵਾਂਢਣ ਕੋਲੇ ਭਕਾਈ ਮਾਰਿਆ ਉਹਨੂੰ, ਆਏ ਆ ਵੀ ਮੈਨੂੰ ਗੱਲਾਂ ਗੱਲਾਂ ਚ ਡਰਾ ਲੂ ਤੇ ਮੇਰੇ ਨਾਲ ਗੱਲਬਾਤ ਕਰ ਲੂਗੀ, ਤਾਂ ਕਹਿੰਦਾ ਉਹ।
ਉਹਦੇ ਪਰ ਰੁਪਈਏ ਦੇਣੇ ਆ। ਕੀ ਕਰਕੇ ਉਹ ਕਿਹੜਾ ਦੋਧੀ ਆ ਭੈਣ ਦਾ ਯਾਰ, ਘਰੋਂ ਤੋਂ ਮਰਜ਼ੀ ਕਰਦਾ ਨਾ ਦੁੱਧ ਪਾ ਕੇ ਥੋੜਾ ਜਿਹਾ ਵਿੱਚ ਪਾ ਕੇ ਪਾਣੀ ਆਪਾਂ ਨੂੰ ਦਿੰਦਾ। ਸੌਂ ਤਾਂ ਡੇਅਰੀ 'ਚ ਜਾਂਦਾ ਸੀ ਦੁੱਧ, ਆਪਣੇ ਤਾਂ ਕਿਲੋ ਪਾ ਜਾਂਦਾ ਸੀ। ਇਹੋ ਜਿਹੇ ਨੂੰ ਤਾਂ ਦੋਧੀ ਵੀ ਬਦਨਾਮ ਕਰਤੇ ਜਿਹੜੇ ਚੰਗੇ ਭਲੇ ਸੀ।
ਉਹੀ ਤਾਂ ਗੱਲ ਆ, ਮੈਨੂੰ ਤਾਂ ਅੱਜ ਪਤਾ ਲੱਗਿਆ ਇਹਦੀ ਕਰਤੂਤ ਦਾ, ਜਦੋਂ ਮੈਂ ਆ ਕੇ ਲਾਂਭਾ ਦਿੱਤਾ ਵੀ ਤੂੰ ਸਾਡੀ ਗਵਾਂਢਣ ਕੋਲੇ ਵੀ ਐਂ ਕਹਿ ਕੇ ਆਇਆ ਗਾ। ਚੱਲ ਕੋਈ ਨਾ, ਹੁਣ ਤੁਸੀਂ ਟੈਨਸ਼ਨ।
ਹੁਣ ਤਾਂ ਉਹਦੇ ਪੰਜਾਂ ਮੇਰੀ ਗੱਲ ਸੁਣ ਲੈ, ਕੱਲ ਨੂੰ ਤੇਰੇ ਹੀ ਪੈਣੀ ਆ। ਇਹੋ ਜਿਹੇ ਦੋਧੀਆਂ ਨੇ ਨਾ, ਚੰਗੇ ਭਲੇ ਦੋਧੀ ਸੀ ਜਿਹੜੇ, ਉਹ ਬਦਨਾਮ ਕਰ ਰੱਖਿਆ। ਦੁੱਧ ਨਹੀਂ ਪਾਉਂਦੀਆਂ ਬੁੜੀਆਂ ਡਰਦੀਆਂ, ਬਾਹਰ ਚ ਬੰਦੇ ਪਾਉਂਦੇ ਆ। ਬਾਰ ਬਾਰ ਤੈਨੂੰ ਸਮਝਾਇਆ, ਤੂੰ ਸਮਝੀ ਨਹੀਂ। ਹੁਣ ਤਾਂ ਤੈਨੂੰ ਪਤਾ ਲੱਗਾ ਤੈਨੂੰ ਬਦਨਾਮ ਕਰਦਾ ਫਿਰਦਾ ਤੇਰਾ ਸਾਰੇ ਮਿੱਟੀ- ਮਿੱਟੀ ਪੱਟ ਦੂ ਉਹ, ਤੂੰ ਇਹੋ ਜਿਹੀ ਹੈ ਨਹੀਂ।
ਕੀ ਗੱਲ ਹੋ ਗਈ ਬਈ, ਰੌਲਾ ਕਾਹਤੋਂ ਪਾਉਂਦੇ ਹੋ?
ਉਹ ਉਹੀ ਨਹੀਂ ਜਿਹੜਾ ਨਕਲੀ ਜਿਹਾ ਦੋਧੀ ਫਿਰਦਾ ਹੈ। ਇਹਦੇ ਮਗਰ ਨਾ ਮੈਂ ਦਸ ਦਿਨ ਹੋ ਗਏ ਰਸੋਈ ਚ ਕਦੇ ਤਾਂ ਐਂ ਕਰਕੇ ਵੜ ਜਾਂਦਾ, ਕਦੇ ਐਂ ਭਲਾ ਦੁੱਧ ਐਂ ਪਾ ਦਿੰਦੇ ਆ।
ਵੇ ਮੈਨੂੰ ਤਾਂ ਪਤਾ ਹੀ ਸੀ ਬਾਈ ਵੀ ਉਹ ਕਿਹੜਾ ਦੋਧੀ ਹੈ ਤੇ ਉਹ ਹੈ ਨਹੀਂ ਕਿਸੇ ਕੰਮ ਦਾ। ਉਹ ਮੈਂ ਤਾਂ ਦੀਦੀ ਨੂੰ ਪਹਿਲੀ ਪੁੱਛਿਆ ਸੀ, ਮੈਂ ਕਹਿੰਦਾ ਕਿ ਮੈਂ ਤਾਂ ਇਕੱਲੇ ਉਹਨਾਂ ਦੇ ਦੁੱਧ ਪਾਉਣਾ ਹੈ ਤੇ ਹੋਰ ਨਹੀਂ ਮੈਂ ਕਿਸੇ ਦੇ ਜਾਂਦਾ।
ਹੋਰ ਤਾਂ ਪਤਾ ਕੀ ਕਰਦਾ ਸੀ, ਉਹ ਘਰੋਂ ਲਿਆਉਂਦਾ ਸੀ ਦੁੱਧ ਡੈਰੀ ਚ ਪਾਉਣ ਨੂੰ, ਉਹਦੇ ਵਿੱਚ ਪਾ ਕੇ ਪਾਣੀ ਨਾਲ ਤਾਂ ਡੈਰੀ ਚ ਪਾ ਜਾਂਦਾ ਸੀ, ਉੱਧਰ ਪੂਰਾ ਕਰ ਦਿੰਦਾ ਸੀ ਘਰੋਂ ਕਰਦਾ, ਨਾਲੇ ਕਿਲੋ ਇਹਨੂੰ ਪਾਣੀ ਵਾਲਾ ਪਾ ਦਿੰਦਾ ਸੀਗਾ।
ਉਹ ਤਾਂ ਪੂਰਾ ਹਰਾਮੀ ਹੈ ਬਾਈ, ਤੁਸੀਂ ਕਿੱਥੇ ਉਹਦੇ ਵਿੱਚ ਫਸ ਗਏ?
ਮੰਨਦੀ ਨਹੀਂ ਸੀ, ਮੰਨਦੀ ਨਹੀਂ ਸੀ। ਹੁਣ ਅਕਲ ਜਾੜ ਆਈ ਹੈ ਕੰਜਰ ਦੀ ਤੇ ਹੁਣ ਮੰਨੀ ਆ।
ਮੈਨੂੰ ਕੀ ਪਤਾ ਸੀ ਦੀਦੀ ਵੀ ਇਹੋ ਜਿਹਾ ਨਿਕਲੂਗਾ ਹਰਾਮੀ, ਮੈਨੂੰ ਤਾਂ ਹੁਣ ਪਤਾ ਲੱਗਿਆ ਜਦੋਂ ਤੂੰ ਮੈਨੂੰ ਆ ਕੇ ਦੱਸਿਆ ਵੀ ਉਹ ਗੱਲ ਐ ਬਣਾਉਂਦਾ ਫਿਰਦਾ ਤੇਰੀ।
ਲੈ ਦੇਖ ਲੈ, ਕਹਿੰਦਾ ਮੇਰੀ ਉਹਦੇ ਘਰਾਂ ਨਾਲ ਬਣਦੀ ਆ, ਨਾਲੇ ਤਾਂ ਮੈਨੂੰ ਬਦਨਾਮ ਨਾਲੇ ਆਪ ਬਦਨਾਮ।
ਹੋਰ ਉਹ
ਭਲਾ ਮੇਰਾ ਜੀਨ ਮਨ ਹੋ ਜੂ ਜਿੱਦ ਕਿਸੇ ਨੇ ਮੈਨੂੰ ਕਹਿੰਦੀ ਵੀ ਤੇਰੇ ਘਰ ਵਾਲੀ ਆਹ ਕੁਛ ਕਰਦੀ ਫਿਰਦੀ ਆ ਦੋਧੀ ਨਾਲ।
ਚਲ ਕੋਈ ਨਾ ਜੀ, ਹੁਣ ਤੁਸੀਂ ਛੱਡੋ, ਕਲੇਸ਼ ਨਾ ਪਾਓ ਇਹ ਗੱਲ ਦਾ।
ਚਲ ਕੋਈ ਨਾ, ਕਹਿੰਦੇ ਡਿੱਗਿਆ ਨਾ ਜਾਣ ਗੋਡੇ ਵੱਜ ਗਏ, ਕਾਹਦੀ ਖਾਤਰ ਆਪਦੇ
ਹੂੰ
ਚੱਲ ਮੰਨ ਤਾਂ ਗਈ ਤੂੰ ਗਲਤ।
ਘਰੇ ਕਲੇਸ਼ ਲਾਉਂਦਾ ਹੈ।
ਮੈਂ ਆਇਆ ਕਹਿਣਾ ਇਹੋ ਜਿਹੇ ਦੋਧੀਆਂ ਨੇ ਨਾ, ਚੰਗੇ ਭਲੇ ਦੋਧੀਆਂ ਨੇ, ਉਹ ਵੀ ਬਦਨਾਮ ਕਰ ਰੱਖਿਆ ਬਈ।
ਉਹੀ ਤਾਂ ਗੱਲ ਆ ਦੀਦੀ।
ਤੇਰੇ ਵਰਗੀ ਡਰਦੀ ਦੁੱਧ ਨਹੀਂ ਪਾਉਂਦੀ, ਕਹਿੰਦਾ ਪਤਾ ਨੀ ਕੀ ਕਹੇ।
ਚਲੋ ਕੋਈ ਨਾ ਬਈ, ਪੰਜੇ ਉਂਗਲਾਂ ਤੇ ਇਕਸਾਰ ਨਹੀਂ ਹੁੰਦੇ ਸਾਰੇ, ਚੰਗੀ ਵੀ ਨਹੀਂ।
ਉਹ ਤਾਂ ਮੈਂ ਮੰਨਦਾ, ਇਹ ਤੋਂ ਬਾਅਦ ਤੂੰ ਦੱਸਦਾ ਜੇ ਆਪਣੇ ਘਰੋਂ ਵੜਦਾ ਸੀ ਨਾ ਪਹਿਲਾਂ ਰਾਤ ਤੋੜੀ ਤੂੰ ਫਿਰ ਉਹਦੀ ਤੋੜੂ ਕੰਜਰ ਦੀ।
ਸਹੀ ਗੱਲ ਆ। ਚੱਲ ਕੋਈ ਨਾ ਜੀ, ਹੁਣ ਨਹੀਂ ਆਉਂਦਾ ਆਪਣੇ ਘਰੇ।
ਹਾਂ ਹਾਂ।
ਬਹਿ ਜਾ ਨਾਲ ਦੀਦੀ ਤੂੰ।
ਚਲੋ ਕੋਈ ਨਾ, ਕਹਿੰਦੇ ਹੁੰਦੇ ਆ ਸਿਆਣੇ ਵੀ ਡਿੱਗਿਆ ਜਾਣ ਗੋਡੇ ਵੱਜ ਗਏ, ਹੋ ਜਾਂਦੀ ਆ। ਪੰਜੇ ਉਂਗਲਾਂ ਇਕਸਾਰ ਕਦੇ ਨਹੀਂ ਹੁੰਦੀਆਂ।
ਉਹ ਤਾਂ ਗੱਲ ਹੈਗੀ।
ਸਾਰੇ ਚੰਗੀ ਵੀ ਨਹੀਂ ਦੁਨੀਆ, ਮਾੜੀ ਵੀ ਨਹੀਂ ਹੈਗੀ।
ਸਹੀ ਗੱਲ ਆ ਦੀਦੀ ਤੇਰੀ।
ਬਸ ਐਂ ਵੀ ਆਪਦਾ ਅੱਗੇ ਤੋਂ ਧਿਆਨ ਰੱਖਿਆ ਕਰੋ।
ਚੱਲ ਵਧੀਆ ਹੋਇਆ ਤੂੰ ਟਾਈਮ ਤੇ ਆ ਗਈ, ਸਮਝਾ ਗਈ ਤੇਰੇ ਬਾਈ ਨੂੰ, ਨਹੀਂ ਤਾਂ ਇਹਨੇ ਪਤਾ ਨਹੀਂ ਮੇਰੇ ਨਾਲ ਕਿੰਨਾ ਕੁ ਜ਼ਿਆਦਾ ਕਲੇਸ਼ ਕਰਨਾ ਸੀਗਾ।
ਸਹੀ ਗੱਲ ਹੈ, ਕਈ ਵਾਰੀ ਵਹਿਮ ਵਹਿਮ ਚ ਵੀ ਘਰ ਪੱਟੇ ਜਾਂਦੇ ਆ।
ਹੋਰ ਉਹੀ ਤਾਂ ਗੱਲ ਆ। ਬਹਿ ਜਾ, ਮੈਂ ਚਾਹ ਪਾਣੀ ਬਣਾ ਲੈਣੀ
ਨਹੀਂ ਨਹੀਂ, ਬਸ ਮੈਂ ਤਾਂ ਨਾ ਹੁਣ ਆਪਣਾ ਕੰਧ ਨਾਲ ਕੰਧ ਤੇ ਰੌਲਾ ਸੁਣ ਕੇ ਆ ਗਈ।
ਅੱਛਾ, ਚੱਲ ਵਧੀਆ ਹੋਇਆ।
ਹੋਰ ਮੈਂ ਆਖਿਆ ਵੀ ਕਈ ਵਾਰੀ ਸੱਟ ਫੇਟ ਵੱਜਦੀ ਬੰਦੇ ਦੇ, ਹਨਾ।
ਹੂੰ, ਟਾਈਮ ਤੇ ਆ ਗਈ, ਚੱਲ ਉਹਨੂੰ ਸਮਝਾਈ।
ਚੱਲ ਠੀਕ ਹੈ ਬਾਈ।
ਠੀਕ ਹੈ ਦੀਦੀ।
ਚੰਗਾ।